ਦੇ ਵਿੱਚ ਸ਼ਾਮਲ ਹੋ ਰਹੇ ਹਨ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜੀ ਸ਼ੋਰ ਨਾਹਰ ਜੀ।
ਅੱਜ ਬਹੁਜਨ ਸਮਾਜ ਪਾਰਟੀ Kapurthala ਦੀ ਜਿਹੜੀ ਜ਼ਿਲ੍ਹਾ ਯੂਨਿਟ ਹੈ, ਉਹਨਾਂ ਵੱਲੋਂ ਇਹ ਪ੍ਰੋਗਰਾਮ ਜਿਹੜਾ ਆ, ਮਾਨਯੋਗ ਸ਼੍ਰੀ ਸ਼ਾਦੀ ਲਾਲ ਜੀ ਸ਼ੀਤਲ ਸਾਹਿਬ ਔਰ ਉਹਨਾਂ ਦੇ ਫਰਜ਼ੰਦ ਸਤਿਕਾਰਯੋਗ ਸ਼੍ਰੀ ਹਰਿੰਦਰ ਸਿੰਘ ਹਰਿੰਦਰ ਕੁਮਾਰ ਸ਼ੀਤਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੋਇਆ ਆ। ਅੱਜ ਮਾਨਯੋਗ ਸ਼੍ਰੀ ਸ਼ਾਦੀ ਲਾਲ ਸ਼ੀਤਲ ਜੀ, ਜਿਹੜੇ 13 ਸਾਲ ਪਹਿਲਾਂ ਬਹੁਜਨ ਪਰਿਵਾਰ ਨੂੰ ਛੱਡ ਚੁੱਕੇ ਸੀ, ਅੱਜ ਉਹ ਆਪਣੀ ਮਾਂ ਪਾਰਟੀ ਦੇ ਵਿੱਚ ਵਾਪਸ ਆਏ ਆ। ਜਿਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਆ, ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਕੋਈ ਗੁੱਸੇ ਹੋ ਗਏ, ਕੋਈ ਨਾਰਾਜ਼ ਹੋ ਗਏ, ਕੋਈ ਪਾਰਟੀ ਛੱਡ ਗਏ, ਅੱਜ ਉਹ ਸਾਰੇ ਹੀ, ਇੱਕ ਹਵਾ ਚੱਲ ਰਹੀ ਆ ਪੰਜਾਬ ਦੇ ਵਿੱਚ, ਅੱਜ ਉਹ ਸਾਰੇ ਹੀ ਮਾਂ ਪਾਰਟੀ ਦੀ ਗੋਦੀ ਵਿੱਚ ਵਾਪਸ ਆਉਣਾ ਚਾਹੁੰਦੇ ਆ। ਔਰ ਮੈਂ ਬਤੌਰ ਪੰਜਾਬ ਦਾ ਜਿਹੜਾ ਜ਼ਿੰਮੇਵਾਰ ਹੋਣ ਕਰਕੇ ਮੈਂ ਸਾਰਿਆਂ ਨੂੰ ਹੀ ਉਹ ਜਿਹੜਾ ਆਪਣਾ ਪੱਲਾ ਆ ਅੱਡ ਕੇ, ਮੈਂ ਉਹਨਾਂ ਸਾਰਿਆਂ ਨੂੰ ਹੀ ਆਪਣੇ ਨਿੱਘ ਦੇ ਵਿੱਚ, ਮਾਂ ਪਾਰਟੀ ਦੇ ਨਿੱਘ ਵਿੱਚ ਮੈਂ ਲੈਣ ਦੀ ਕੋਸ਼ਿਸ਼ ਵਿੱਚ ਹੈ। ਅੱਜ ਦਾ ਇਹ ਪ੍ਰੋਗਰਾਮ ਉਹਦਾ ਹੀ ਉਪਰਾਲਾ ਸੀ ਕਿ ਸੈਂਕੜੇ ਜਿਹੜੇ ਪਰਿਵਾਰ ਹੈ, ਅੱਜ ਕਾਫੀ ਪਰਿਵਾਰ ਜਿਹੜੇ ਆ ਉਹ ਬਹੁਜਨ ਸਮਾਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਔਰ Kapurthala 'ਚ ਪਾਰਟੀ ਮਜ਼ਬੂਤੀ ਵੱਲ ਅੱਗੇ ਵਧੇਗੀ।
ਮੇਰੇ ਵੱਡੇ ਕਾਕੇ ਹਰਿੰਦਰ ਕੁਮਾਰ ਸ਼ੀਤਲ ਜੀ ਨੇ ਕਿਹਾ ਹੈ, ਮੈਂ ਵੀ ਇਹਨਾਂ ਦਾ ਹੁਕਮ ਮੰਨਦਾ ਹੋਇਆ, ਕਿਉਂਕਿ ਇਹਨਾਂ ਦੇ ਕਹਿਣ ਤੇ, ਪਾਪਾ ਜੀ ਬੜੀ ਦੇਰ ਹੋ ਗਈ ਆਪਣਾ ਘਰ ਛੱਡਿਆ, ਹੁਣ ਆਪਣੇ ਘਰ ਆ ਜਾਓ। ਮੈਂ ਕਿਹਾ ਚਲੋ ਮੈਂ ਆਪਣੇ ਘਰ ਆ ਗਿਆ। ਮੇਰੇ ਜਿਹੜੇ 5 7 ਜਾਂ 2 ਸਾਲ ਜਾਂ ਸਾਲ 6 ਮਹੀਨੇ, ਮੈਂ ਇਹ ਵੀ ਕਹਿਣਾ ਵੀ ਮਤਲਬ ਇਹ ਹੈ, ਮੈਨੂੰ ਭੁੱਲ ਗਿਆ, ਸ਼ੇਰ ਇੱਕ ਪੜ੍ਹਨਾ ਸੀਗਾ ਜੀ। ਜ਼ਿੰਦਗੀ ਵਿੱਚ ਉੱਡਣ ਲਈ ਦੋ ਖੰਭ ਹੁੰਦੀ ਜ਼ਿੰਦਗੀ, ਹੰਝੂਆਂ ਤੇ ਹੌਂਕਿਆਂ ਦੀ ਛੰਭ ਹੁੰਦੀ ਜ਼ਿੰਦਗੀ। ਇਹ ਪਾਰਟੀ ਦੇ ਵਾਸਤੇ ਜੇ ਮੌਤ ਕਿਤੇ ਆ ਜਾਵੇ, ਖਤਮ ਹੁੰਦੀ ਮੌਤ ਤੇ ਆਰੰਭ ਹੁੰਦੀ ਜ਼ਿੰਦਗੀ।